ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਛੋਟੀ ਜਿਹੀ ਕਹਾਣੀ ਆ, ਬੜੀ ਪਿਆਰੀ ਆ। ਇੱਕ ਨਾ ਖੇਤ ਦੇ ਵਿੱਚ ਦਰੱਖਤ ਲੱਗਾ ਹੁੰਦਾ ਅਤੇ ਕਾਫੀ ਵੱਡਾ ਦਰੱਖਤ ਹੁੰਦਾ ਅਤੇ ਬੜਾ ਸੰਘਣਾ ਦਰੱਖਤ ਹੁੰਦਾ, ਬਹੁਤ ਸੋਹਣਾ, ਬੜੀ ਸੰਘਣੀ ਛਾਂ ਹੁੰਦੀ ਉਹਦੀ ਅਤੇ ਬਹੁਤ ਤਕੜਾ ਦਰੱਖਤ ਹੁੰਦਾ ਅਤੇ ਉਹਦੇ 'ਤੇ ਨਾ ਉੱਲੂ ਬੈਠਣੇ ਸ਼ੁਰੂ ਹੋ ਜਾਂਦੇ ਆ। ਉਹ ਦਰੱਖਤ ਸੋਚਦਾ ਵਾ ਅੱਜ ਉੱਡਦੇ, ਕੱਲ੍ਹ ਉੱਡਦੇ, ਉਹ ਨਿੱਤ ਉਸ ਦਰੱਖਤ 'ਤੇ ਆ ਕੇ ਉੱਲੂ ਬੈਠ ਜਾਂਦੇ ਆ। ਅਤੇ ਉਹ ਦਰੱਖਤ ਬੜਾ ਪਰੇਸ਼ਾਨ ਹੁੰਦਾ ਉਹਨਾਂ ਉੱਲੂਆਂ ਤੋਂ ਵੀ ਕਿਵੇਂ ਨਾ ਕਿਵੇਂ ਕਰਕੇ ਇਹ ਉੱਲੂ ਉੱਡਣ, ਵੀ ਮੇਰੇ ਥੱਲੇ ਕੋਈ ਆ ਕੇ ਬਹਿੰਦਾ ਹੀ ਨਹੀਂ ਗਾ, ਹੈ ਨਾ। ਤਾਂ ਉਹ ਬੜਾ ਹੈਰਾਨ ਹੁੰਦਾ, ਪਰੇਸ਼ਾਨ ਹੁੰਦਾ। ਤਾਂ ਫ ਕਿਸਾਨ ਕੀ ਨਾਂ ਲੈਂਦੇ ਹੁੰਦੇ ਆ, ਫਸਲ ਬੀਜਾ ਬਿਜਾਈ ਕਰਦੇ ਆ ਅਤੇ ਵੱਢਦੇ ਆ ਅਤੇ ਕਿਸਾਨ ਨੂੰ ਡਿੱਕਾ ਲੱਗਦਾ ਕਿਤੇ ਉਸ ਦਰੱਖਤ ਦਾ। ਅਤੇ ਉਹ ਕਿਸਾਨ ਕੀ ਕਰਦਾ ਵਾ, ਉਹ ਨਾ ਦਰੱਖਤ ਨੂੰ ਵੱਢ ਦਿੰਦਾ। ਜਦੋਂ ਦਰੱਖਤ ਨੂੰ ਵੱਢ ਦਿੰਦਾ ਵਾ ਤਾਂ ਉਹ ਦਰੱਖਤ ਖੁਸ਼ ਹੁੰਦਾ ਅੰਦਰੋਂ ਅੰਦਰ ਹੀ, ਚੱਲ ਉਹ ਕਹਿੰਦਾ ਚਲੋ ਵੱਢੇ ਹੀ ਗਏ ਆ, ਤਾਂ ਉੱਲੂਆਂ ਤੋਂ ਤਾਂ ਖਹਿੜਾ ਛੁੱਟ ਗਿਆ। ਅਤੇ ਜਦੋਂ ਉਹ ਉੱਲੂਆਂ ਤੋਂ ਕਹਿੰਦਾ ਵੀ ਖਹਿੜਾ ਛੁੱਟ ਗਿਆ, ਸ਼ੁਕਰ ਆ ਵੀ ਸਾਹ ਮਿਲਿਆ ਉੱਲੂਆਂ ਤੋਂ, ਅਤੇ ਬੜਾ ਖੁਸ਼ ਹੁੰਦਾ ਅੰਦਰ ਹੀ ਅੰਦਰ। ਤਾਂ ਜਦੋਂ ਉਹੀ ਦਰੱਖਤ ਆਰੇ 'ਤੇ ਜਾਂਦਾ, ਲੱਕੜ ਉਹਦੀ ਨੂੰ ਤਰਾਸ਼ਿਆ ਜਾਂਦਾ, ਕੁਰਸੀਆਂ, ਮੇਜ਼, ਟੇਬਲ, ਹੋਰ ਫਰਨੀਚਰ ਬਣ ਜਾਂਦਾ। ਅਤੇ ਜਦੋਂ ਉਹਦਾ ਫਰਨੀਚਰ ਬਣ ਜਾਂਦਾ ਵਧੀਆ, ਪਾਲਸ਼ ਪੂਲਸ਼ ਹੋ ਜਾਂਦਾ, ਕਾਰੀਗਰ ਉਹਨੂੰ ਬਣਾ ਦਿੰਦੇ ਆ, ਅਤੇ ਉਹੀ ਜਿਹੜਾ ਫਰਨੀਚਰ ਆ ਉਹ ਪਾਰਲੀਮੈਂਟ 'ਚ, ਲੋਕ ਸਭਾ 'ਚ ਜਾ ਵੜਦਾ। ਅਤੇ ਇੱਥੇ ਉਹ ਚੀਜ਼ ਦਾ ਟਰਸਟ ਆਉਂਦਾ, ਟਵਿਸਟ ਇਹ ਆਉਂਦਾ ਵਾ ਅਤੇ ਉਹ ਸੋਚਦਾ ਵਾ ਵੀ ਖੇਤ 'ਚ ਸੀਗੇ ਉੱਲੂ ਬਹਿੰਦੇ, ਉੱਥੋਂ ਵੱਢੇ ਗਏ, ਵੀ ਪੰਛੀ ਗਏ ਚਲੇ, ਵੀ ਖੇਤ ਵੱਲੋਂ ਗਿਆ ਚਲਾ ਮੈਂ, ਹੈ ਨਾ, ਅਤੇ ਉੱਥੋਂ ਮੈਨੂੰ ਵੱਢ ਦਿੱਤਾ ਅਤੇ ਉਹ ਤੋਂ ਬਾਅਦ ਚਲੋ ਮੈਂ ਮਰ ਗਿਆ, ਹੈ ਨਾ, ਅਤੇ ਮੈਂ ਕਿਹਾ ਚੱਲ ਉੱਲੂਆਂ ਤੋਂ ਸਾਹ ਮਿਲਿਆ। ਅਤੇ ਉਹੀ ਲੱਕੜ ਆਰੇ 'ਤੇ ਗਈ, ਛਾਂਗਿਆ ਗਿਆ, ਵੱਢਿਆ ਗਿਆ ਅਤੇ ਫਰਨੀਚਰ ਬਣਾਇਆ ਗਿਆ ਅਤੇ ਉਹੀ ਜਿਹੜੀ ਲੱਕੜ ਆ ਫਿਰ ਪਾਰਲੀਮੈਂਟ ਲੋਕ ਸਭਾ 'ਚ ਗਈ ਚਲੀ। ਅਤੇ ਉਹ ਹੈਰਾਨ ਸੀਗਾ ਵੀ ਮਰ ਕੇ ਵੀ ਮੈਨੂੰ ਸਾਹ ਨਹੀਂ ਮਿਲਿਆ। ਮਰ ਕੇ ਸਾਹ ਇਹ ਨਹੀਂ ਮਿਲਿਆ ਵੀ ਹੁਣ ਉਹੀ ਉੱਲੂ ਆ ਜਿਹੜੇ ਉਹ ਮੇਰੇ ਉੱਤੇ ਮੇਰੀਆਂ ਕੁਰਸੀਆਂ 'ਤੇ ਬੈਠੇ ਆ, ਉਹੀ ਫਰਨੀਚਰ ਉੱਥੇ ਲੋਕ ਸਭਾ ਪਾਰਲੀਮੈਂਟ 'ਚ ਵਰਤਿਆ ਜਾਂਦਾ। ਅਤੇ ਅੱਜ ਵੀ ਜਿਹਨਾਂ ਮੁੱਦਿਆਂ 'ਤੇ ਗੱਲ ਹੁੰਦੀ ਨਹੀਂ ਜਾਂ ਜਿਹੜੇ ਚੰਗੇ ਲੀਡਰ ਆ ਉਹ ਰਹਿ ਜਾਂਦੇ ਆ, ਜਿਵੇਂ ਸਾਡੇ ਫਰੀਦਕੋਟ ਏਰੀਏ 'ਚ ਹੀ ਸੀਗਾ ਭਾਈ ਸਰਬਜੀਤ ਸਿੰਘ, ਉਹਨੂੰ ਵਿਚਾਰੇ ਨੂੰ ਸਿੱਖ ਹੋਣ ਦੇ ਨਾਂ 'ਤੇ ਕਈ ਚੀਜ਼ਾਂ ਦਾ ਉਹਦੇ ਧੱਕਾ ਕੀਤਾ ਜਾਂਦਾ ਵਾ, ਗੇਟ ਨਹੀਂ ਖੋਲ੍ਹਦੇ ਅਤੇ ਗੇਟ ਖੁਲ੍ਹਾਉਣਾ ਪੈਂਦਾ, ਫਿੰਗਰ ਪ੍ਰਿੰਟ ਨਹੀਂ ਲੱਗਦੇ ਉਹਦੇ। ਉਹ ਮੈਂ ਉਹਦਾ ਸੁਣਿਆ ਸੀਗਾ, ਉਹ ਕਹਿੰਦੇ ਵੀ ਸਿੱਖ ਹੋਣ ਦੇ ਨਾਂ 'ਤੇ ਸਾਨੂੰ ਇਹ ਚੀਜ਼ਾਂ ਦਾ ਮੈਨੂੰ ਸਾਹਮਣਾ ਕਰਨਾ ਪੈ ਰਿਹਾ, ਵੀ ਚੰਗੇ ਜਿਹੜੇ ਪੰਜਾਬ ਵੱਲੋਂ ਚੁਣੇ ਜਾਂਦੇ ਆ ਉਹਨਾਂ ਨਾਲ ਹਮੇਸ਼ਾ ਧੱਕਾ ਹੀ ਕੀਤਾ ਜਾਂਦਾ ਅਤੇ ਜਿਹੜੇ ਉੱਲੂ ਆ ਉਹਨਾਂ ਕੁਰਸੀਆਂ 'ਤੇ ਬੈਠੇ ਹੋਏ ਆ। ਵੀ ਗੱਲ ਆ ਵੀ ਗੱਡੀ ਉੱਥੇ ਹੀ ਆ, ਵੀ ਮੋੜ ਘੋੜ ਕੇ ਖੋਤੀ ਬੋਹੜ ਥੱਲੇ ਆ ਗਈ, ਉਹ ਦਰੱਖਤ ਦੀ ਗੱਲ ਆ। ਉਹੀ ਚੀਜ਼ ਅੱਜ ਪੰਜਾਬ ਨਾਲ ਹੋ ਰਹੀ ਆ, ਉਹੀ ਚੀਜ਼ ਸੋਸ਼ਲ ਮੀਡੀਆ 'ਤੇ ਹੋ ਰਹੀ ਆ। ਗੋਦੀ ਮੀਡੀਆ ਇਹ ਚੀਜ਼ ਉਠਾਉਂਦਾ ਹੀ ਨਹੀਂ ਗੱਲ, ਉਹ ਤਾਂ ਸਗੋਂ ਪੰਜਾਬ ਨੂੰ ਦਬਾਉਂਦੇ ਆ। ਸੋ ਅੱਜ ਵੀ ਉੱਲੂ ਹੀ ਬੈਠੇ ਉੱਥੇ, ਉਹ ਦਰੱਖਤ ਦਾ ਹਾਲੇ ਖਹਿੜਾ ਨਹੀਂ ਛੁੱਟਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।